ਜਲੰਧਰ ਦੇ ਬਸਤੀਆਂ ਇਲਾਕੇ 'ਚ ਚੋਰੀ ਅਤੇ ਲੁੱਟ-ਖੋਹ ਦੀਆਂ ਘਟਨਾਵਾਂ ਦਾ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਘਾਹ ਮੰਡੀ ਤੋਂ ਸਾਹਮਣੇ ਆਇਆ, ਜਿੱਥੇ ਅੱਜ ਸਵੇਰੇ ਬਾਈਕ ਸਵਾਰ ਲੁਟੇਰਿਆਂ ਨੇ ਸ਼੍ਰੀ ਗਣਪਤੀ ਟਰੇਡਰ ਦੀ ਦੁਕਾਨ 'ਚ ਦੁਕਾਨਦਾਰ ਤੇ ਤੇਜ਼ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਪੀੜਤ ਦੀ ਪਛਾਣ ਦੀਪਕ ਵਜੋਂ ਹੋਈ। ਪੀੜਤ ਦੀਪਕ ਨੇ ਦੱਸਿਆ ਕਿ ਉਹ ਸਵੇਰੇ 6 ਵਜੇ ਆਪਣੀ ਦੁਕਾਨ ਖੋਲ੍ਹਦਾ ਹੈ। ਅੱਜ ਸਵੇਰੇ ਦੁੱਧ ਦੀ ਗੱਡੀ ਦੁੱਧ ਕਾਰਨ ਲੇਟ ਹੋ ਗਈ। ਇਸ ਦੌਰਾਨ ਬਾਈਕ ਤੇ ਦੋ ਨੌਜਵਾਨ ਆਏ ਅਤੇ ਉਹ ਪਹਿਲਾਂ ਅੱਗੇ ਚਲੇ ਗਏ। ਇਸ ਤੋਂ ਬਾਅਦ ਉਹ ਫਿਰ ਵਾਪਸ ਆਏ ਅਤੇ ਆਉਂਦਿਆਂ ਹੀ ਉਸ ਨੇ ਦੀਪਕ ਦਾ ਗਲਾ ਵੱਢ ਦਿੱਤਾ ਅਤੇ ਪੈਸਿਆਂ ਦੀ ਮੰਗ ਕਰਨ ਲੱਗਾ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਕੀ ਜੀ ਤੁਹਾਡਾ?
ਮੇਰਾ ਨਾਮ ਦੀਪਕ ਕੁਮਾਰ ਜੀ।
ਕੀ ਗੱਲ ਹੋਈ ਅੱਜ?
ਸਵੇਰੇ 6 ਵਜੇ ਦਾ ਟਾਈਮ ਸੀ ਤੇ ਦੋ ਅਣਪਛਾਤੇ ਬੰਦੇ ਆਏ ਨੇ, ਮੂੰਹ ਤੇ ਰੁਮਾਲ ਲਪੇਟਿਆ ਹੋਇਆ ਸੀ, ਪਲਸਰ ਮੋਟਰਸਾਈਕਲ ਸੀ ਬਲੈਕ ਕਲਰ ਦਾ, ਤੇ ਮੈਨੂੰ ਸਵੇਰੇ ਆ ਕੇ ਮੇਰੇ ਗਰਦਨ ਤੇ ਦਾਤ ਰੱਖਤਾ ਉਹਨਾਂ ਨੇ, ਕਹਿੰਦੇ ਜੋ ਕੁਛ ਹੈਗਾ ਕੱਢ ਦਿਓ। ਮੇਰਾ ਮੋਬਾਈਲ ਫੋਨ ਖੋਹ ਲਿਆ ਤੇ 7-8 ਹਜ਼ਾਰ ਰੁਪਏ ਨਕਦੀ ਸੀਗੀ ਤੇ ਉਹਨਾਂ ਨੇ ਮੇਰੇ ਨਾਲ ਮਾਰਕੁੱਟ ਵੀ ਕੀਤੀ ਤੇ ਉਹ ਮੈਨੂੰ ਨਸ਼ੇ ਦੀ ਹਾਲਤ 'ਚ ਮਿਲੇ ਸੀ ਜ਼ਿਆਦਾ।
ਤੇ ਜਾਂਦੇ ਜਾਂਦੇ ਕਹਿ ਕੇ ਵੀ ਗਏ ਕੁਛ?
ਅਸੀਂ ਜਾਂਦੇ ਜਾਂਦੇ ਕਹਿੰਦੇ ਭਾਜੀ ਮੇਰੇ ਵਾਕਫ ਨੇ, ਇਹਨਾਂ ਨੂੰ ਸੱਟਾਂ ਹੋਰ ਨਾ ਮਾਰਿਓ।
ਤੇ ਪੁਲਿਸ 'ਚ ਕੀਤੀ ਕੰਪਲੇਂਟ ਤੁਸੀਂ?
ਪੁਲਿਸ 'ਚ ਕਰਤੀ ਹੈ ਜੀ, ਥਾਣਾ ਘੁਮਾਰ ਦਾ।
ਆਏ ਸੀ ਕੋਈ?
ਹਾਂਜੀ ਆਏ, ਐਸਆਈ ਆਏ ਸੀਗੇ ਤੇ ਉਹ ਆਸ਼ਵਾਸਨ ਦੇ ਕੇ ਗਏ ਨੇ ਵੀ ਮੁਲਜ਼ਮ ਜ਼ਰੂਰ ਪਕੜਾਂਗੇ ਅਸੀਂ।
ਤੇ ਕੋਈ ਸੀਸੀਟੀਵੀ ਫੁਟੇਜ ਆਲੇ ਦੁਆਲੇ?
ਹਜੇ ਚੈੱਕ ਕਰਨਾ ਹੈ ਜੀ, ਸੀਸੀਟੀਵੀ ਚੈੱਕ ਕਰਾਂਗੇ ਬਾਅਦ 'ਚ। ਪੁਲਿਸ ਵੀ ਕਹਿੰਦੇ ਚੈੱਕ ਕਰਾਂਗੇ, ਬਾਅਦ 'ਚ ਕਾਰਵਾਈ ਪਾਉਣਗੇ ਉਹ।
ਤੇ ਪਹਿਲੇ ਵੀ ਦੇਖੇ ਉਹ ਮੁੰਡੇ ਇੱਥੇ ਕਿਤੇ ਕਿ ਨਹੀਂ?
ਨਹੀਂ, ਇੱਥੇ ਮੂੰਹ ਉਹਨਾਂ ਨੇ ਲਪੇਟੇ ਹੋਏ ਸੀਗੇ, ਆਵਾਜ਼ ਦੇ ਤੌਰ ਤੇ ਕੁਛ ਜਾਣੀ ਪਛਾਣੀ ਆਵਾਜ਼ ਸੀਗੀ ਉਹਨਾਂ ਦੀ।